Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਅ, ਜਿਸ ਤਰ੍ਹਾਂ ਕਿ ਅੱਜ ਅਸ਼ਟਮੀ ਦਾ ਪਾਵਨ ਅਵਸਰ ਹੈਗਾ, ਸੋ ਅੱਜ ਦੇ ਦਿਨ ਅ, ਨਵਰਾਤਰਿਆਂ ਦੀ ਅਸ਼ਟਮੀ ਹੈਗੀ ਆ, ਸੋ ਆਪਣੇ ਆਪਣੇ ਘਰਾਂ ਦੇ ਨਾਲ ਵਿਧੀ ਵਿਧਾਨ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਉਹ ਕੰਜਕ ਪੂਜਨ ਕਰ ਰਹੇ ਨੇ। ਸੋ ਮਾਤਾ ਰਾਣੀ ਦਾ ਗੁਣਗਾਨ ਕਰਦੇ ਹੋਏ ਅ, ਨਜ਼ਰ ਆ ਰਹੇ ਨੇ ਭਗਤ ਜਨ। ਸੋ ਇੱਕ ਵਿਧੀ ਵਿਧਾਨ ਹੈਗਾ ਕਿ ਅੱਜ ਦੇ ਦਿਨ ਕੰਜਕ ਪੂਜਨ, ਅਸ਼ਟਮੀ ਵਾਲੇ ਦਿਨ ਕੰਜਕ ਪੂਜਨ ਆਪਣੇ ਘਰਾਂ ਦੇ ਵਿੱਚ ਸ਼ਰਧਾਲੂ ਕਰਦੇ ਨੇ। ਅੱਜ ਦੇ ਦਿਨ ਮਾਤਾ ਰਾਣੀ ਦਾ ਅਸ਼ਟਮੀ ਦਾ ਪੂਜਨ ਹੁੰਦਾ ਹੈਗਾ। ਸੋ ਕਿ- ਇੱਕ ਪਾਸੇ ਜਿੱਥੇ ਕਿ ਮੰਦਰਾਂ ਦੇ ਵਿੱਚ ਬੜੀਆਂ ਵੱਡੀਆਂ ਲਾਈਨਾਂ ਦੇ ਵਿੱਚ ਲੱਗ ਕੇ ਸ਼ਰਧਾਲੂ ਮੱਥਾ ਟੇਕਦੇ ਨੇ, ਸੋ ਅੱਜ ਦੇ ਦਿਨ ਅ, ਮਾਤਾ ਦੇ ਅ, ਜਿਹੜੇ ਫਾਸਟ ਰੱਖੇ ਹੁੰਦੇ ਨੇ ਉਹ ਮਾਤਾ ਦੇ ਲਈ ਇਸ- ਅ, ਖਾਸ ਤੌਰ ਤੇ ਅ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹੈਗੇ ਹਾਂ ਕਿ ਪੂਰੀ, ਅ, ਚਨੇ ਹਲਵੇ ਦਾ ਜਿਹੜਾ ਪ੍ਰਸ਼ਾਦ ਬਣਾਇਆ ਜਾਂਦਾ ਹੈਗਾ, ਜੋ ਕਿ ਕੰਜਕ ਰੂਪ ਦੇ ਵਿੱਚ ਪੂਜਨ ਕਰਕੇ ਵਿਧੀ ਵਿਧਾਨ ਦੇ ਨਾਲ ਕੰਜਕਾਂ ਨੂੰ ਅਰਪਣ ਅ, ਕੀਤਾ ਜਾਂਦਾ ਹੈਗਾ। ਸੋ ਅ, ਪਹਿਲਾਂ ਅ, ਅ, ਕੰਜਕ ਘਰੇ ਬਿਠਾਈ ਜਾਂਦੀ ਹੈਗੀਆਂ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕੰ- ਕੰਜਕ ਪੂਜਨ ਕੀਤਾ ਜਾ ਰਿਹਾ ਹੈਗਾ। ਪੂਰੇ ਵਿਧੀ ਵਿਧਾਨ ਦੇ ਨਾਲ ਅ, ਮਾਤਾ ਰਾਣੀ ਦਾ ਧਿਆਨ ਕਰਕੇ ਅ, ਅ, ਪੂਜਨ ਕਰਦੇ ਹੋਏ ਅ, ਨਜ਼ਰ ਆ ਰਹੇ ਨੇ। ਸੋ ਪਟਿਆਲਾ ਦੀਆਂ ਤਸਵੀਰਾਂ ਨੇ। ਪੂਰੇ ਵਿਧੀ ਵਿਧਾਨ ਦੇ ਨਾਲ ਫਿਰ ਕੰਜਕ ਨੂੰ ਤਿਲਕ ਲਗਾਇਆ ਜਾਏਗਾ, ਖੰਮਣੀ ਬੰਨੀ ਜਾਏਗੀ। ਉਸ ਤੋਂ ਬਾਅਦ ਅ, ਜ- ਅ, ਕੰਜਕਾਂ ਦੇ ਲਈ ਤਰ੍ਹਾਂ ਤਰ੍ਹਾਂ ਦੇ ਸ਼ਰਧਾਲੂਆਂ ਨੂੰ ਜਿਸ ਤਰ੍ਹਾਂ ਜੋ ਵੀ ਸ਼ਰਧਾ ਹੁੰਦੀ ਆ, ਉਸ ਦੇ ਹਿਸਾਬ ਦੇ ਨਾਲ ਕੰਜਕਾਂ ਨੂੰ ਜਿਹੜੇ ਹੈਗੇ ਆ ਉਪਹਾਰ ਵੀ ਉਹ ਦਿੱਤੇ ਜਾਂਦੇ ਨੇ। ਸੋ ਕੰਜਕ ਅ, ਰੂਪ ਦੇ ਵਿੱਚ ਬੈਠੇ ਨੇ ਛੋਟੇ ਛੋਟੇ ਅ, ਅ, ਕੰਜਕਾਂ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਕੀ ਨਾਂ ਹੈ ਤੁਹਾਡਾ?
ਜੀਵਿਕਾ।
ਜੀਵਿਕਾ, ਅੱਜ ਦੇ ਦਿਨ ਅਸ਼ਟਮੀ ਵਾਲੇ ਦਿਨ ਕੰਜਕ ਪੂਜਨ ਹੋ ਰਿਹਾ ਹੈ, ਸੋ ਕਿਸ ਤਰ੍ਹਾਂ ਦੇਖਦੇ ਹੋ? ਅ, ਕਾਫੀ ਗਿਫਟਸ ਮਿਲਦੇ ਹਨ, ਪ੍ਰਸ਼ਾਦ ਮਿਲਦਾ ਹੈ।
ਹਾਂਜੀ।
ਸੋ ਐਕਸਾਈਟਮੈਂਟ ਰਹਿੰਦੀ ਹੈ ਅੱਜ ਦੇ ਦਿਨ ਦੀ?
ਹਾਂਜੀ।
ਕਿੰਨੀ ਕੁ ਐਕਸਾਈਟਮੈਂਟ?
ਬਹੁਤ ਜ਼ਿਆਦਾ।
ਅੱਛਾ, ਕੋਈ ਸ਼ਬਦ ਵੀ ਗਾਉਂਦੇ ਹੋ ਤੁਸੀਂ?
ਹਾਂਜੀ।
ਕਿਹੜਾ ਗਾਉਂਦੇ ਹੋ? ਗਾ ਕੇ ਸੁਣਾਓ।
ਅ, ਸ਼ਬਦ ਨਹੀਂ, ਮਤਲਬ ਭਜਨ ਗਾਉਂਦੇ ਹਾਂ।
ਜੀ।
ਅ,
ਜੀ।
ਮੇਰੀ ਮੇਰੀ ਮਾਂ ਕੇ ਲੰਬੇ ਬਾਲ, ਪਰਾਂਦਾ ਲੰਬਾ ਲਾਈਓ, ਤੁਮ ਜੰਮੂ ਸ਼ਹਿਰ ਮੇਂ ਜਾਈਓ, ਮੇਰੀ ਮਾਂ ਕੀ ਪਾਇਲ ਲਾਈਓ। ਤੁਮ ਜੰਮੂ ਸ਼ਹਿਰ ਮੇਂ ਜਾਈਓ, ਮੇਰੀ ਮਾਂ ਕੀ ਪਾਇਲ ਲਾਈਓ। ਪਾਇਲ ਮੇਂ ਘੁੰਗਰੂ ਹਜ਼ਾਰ, ਪਰਾਂਦਾ ਲੰਬਾ ਲਾਈਓ। ਪਾਇਲ ਮੇਂ ਘੁੰਗਰੂ ਹਜ਼ਾਰ, ਪਰਾਂਦਾ ਲੰਬਾ ਲਾਈਓ। ਮੇਰੀ ਮਾਂ ਕੇ ਲੰਬੇ ਬਾਲ, ਪਰਾਂਦਾ ਲੰਬਾ ਲਾਈਓ। ਤੁਮ ਜੰਮੂ ਸ਼ਹਿਰ ਮੇਂ ਜਾਈਓ, ਮੇਰੀ ਮਾਂ ਕਾ ਚੂੜਾ ਲਾਈਓ। ਤੁਮ ਜੰਮੂ ਸ਼ਹਿਰ ਮੇਂ ਜਾਈਓ, ਮੇਰੀ ਮਾਂ ਕਾ ਚੂੜਾ ਲਾਈਓ। ਚੂੜੇ ਕਾ ਰੰਗ ਲਾਲ, ਪਰਾਂਦਾ ਲੰਬਾ ਲਾਈਓ। ਚੂੜੇ ਕਾ ਰੰਗ ਲਾਲ, ਪਰਾਂਦਾ ਲੰਬਾ ਲਾਈਓ। ਤੁਮ ਮੈਂ ਬਾਲ, ਪਰਾਂਦਾ ਲੰਬਾ ਲਾਈਓ। ਤੁਮ ਜੰਮੂ ਸ਼ਹਿਰ ਮੇਂ ਜਾਈਓ, ਮੇਰੀ ਮਾਂ ਕੇ ਹਾਰ ਲਾਈਓ। ਤੁਮ ਜੰਮੂ ਸ਼ਹਿਰ ਮੇਂ ਜਾਈਓ, ਮੇਰੀ ਮਾਂ ਕਾ ਹਾਰ ਲਾਈਓ।
हार का रंग लाल परांदा लंबा लाइयो, हार का रंग लाल परांदा लंबा लाइयो, मेरी माँ के लंबे बाल परांदा लंबा लाइयो, तुम जम्मू शहर में जाइयो, मेरी माँ का मेहंदी लाइयो, तुम जम्मू शहर में जाइयो, मेरी माँ की मेहंदी लाइयो, मेहंदी लाल परांदा लंबा लाइयो, बिंदिया का रंग लाल परांदा लंबा लाइयो।
ਮੇਰੀ ਮਾਂ ਕੇ ਬੰ- ਲੰਬੇ ਬਾਲ ਪਰਾਂਦਾ ਲੈ ਕੇ ਆਈ ਹੋ। ਜੰਮੂ ਸ਼ਹਿਰ ਮਤਲਬ ਕਿ ਅ, ਮਾਤਾ ਰਾਣੀ ਦਾ ਗੁਣਗਾਨ ਕਰਦੀਆਂ ਕੰਜਕਾਂ ਛੋਟੀਆਂ ਛੋਟੀਆਂ ਅੱਜ ਦੇ ਰੂਪ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ। ਸੋ ਕਿਸ ਤਰ੍ਹਾਂ ਦੇ ਨਾਲ ਪੂਰੇ ਵਿਧੀ ਵਿਧਾਨ ਦੇ ਨਾਲ ਅ, ਮਾਤਾ ਦਾ ਗੁਣਗਾਨ ਵੀ ਅ, ਇਹਨਾਂ ਕੰਜਕਾਂ ਵੱਲੋਂ ਅ, ਕੀਤਾ ਜਾ ਰਿਹਾ ਹੈਗਾ। ਸੋ ਕਿੰਨੇ ਖੂਬਸੂਰਤ ਅ, ਪਹਿਰਾਵੇ 'ਚ ਤੁਸੀਂ ਦੇਖ ਸਕਦੇ ਹੈਗੇ ਹੋ ਬੈਠੀਆਂ ਨੇ, ਤਸਵੀਰਾਂ ਨੇ ਅ, ਕਿ ਕਿੰਨੇ ਅ, ਖੂਬਸੂਰਤ ਪਹਿਰਾਵੇ 'ਚ ਅ, ਜਿਹੜੇ ਹੈਗੇ ਆ ਮਾਤਾ ਦੇ ਸਰੂਪ ਦੇ ਵਿੱਚ। ਨਾਲ ਇੱਕ ਲੋਂਕੜਾ ਵੀ ਅ, ਖਾਸ ਤੌਰ ਤੇ ਅ, ਜਿਹੜਾ ਹੈਗਾ ਉਹ ਅ, ਸਜਿਆ ਹੋਇਆ ਹੈਗਾ, ਉਹ ਵੀ ਬੈਠਾ ਹੈਗਾ, ਕਿਉਂਕਿ ਲੌਂਕੜੇ ਦੇ ਵੀ ਅੱਜ ਦੇ ਦਿਨ ਜਿਹੜੀ ਹੈਗੀ ਆ ਵਿਸ਼ੇਸ਼ ਮਹੱਤਤਾ ਹੈਗੀ ਆ ਪੂਜਾ ਦੀ। ਸੋ ਅ, ਅ, ਸਾਡੇ ਨਾਲ ਸ਼ਰਧਾਲੂ ਜੁੜੇ ਨੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸੋ ਚੇਤਰ ਦੇ ਨਵਰਾਤਰੇ ਦੇ ਅ, ਅਸ਼ਟਮੀ ਦਾ ਪੂਜਨ ਅੱਜ ਕੀਤਾ ਜਾ ਰਿਹਾ, ਸ਼ਰਧਾਲੂ ਸਾਡੇ ਨਾਲ ਨੇ, ਸੋ ਗੱਲਬਾਤ ਕਰਦੇ ਹਾਂ। ਅ, ਜੈ ਮਾਤਾ ਦੀ ਭਗਤ ਜੀ।
ਜੈ ਮਾਤਾ ਦੀ।
ਕੀ ਨਾਮ ਹੈ ਸਰ ਤੁਹਾਡਾ?
ਕੈਲਾਸ਼ ਚੰਦ ਗੋਇਲ।
ਅ, ਗੋਇਲ ਸਾਹਿਬ, ਅ, ਨਵਰਾਤਰੇ ਦੇ ਪੂਜਨ ਕੀਤਾ ਜਾ ਰਿਹਾ ਹੈਗਾ, ਕੀ ਵਿਧੀ ਵਿਧਾਨ ਦੇ ਨਾਲ ਪੂਜਨ ਕੀਤਾ ਜਾ ਰਿਹਾ ਹੈਗਾ? ਸਰ, ਅੱਜ ਪੂਜਨ ਕੀਤਾ ਜਾ ਰਿਹਾ
ਪੂਜਨ ਕੀਤੇ ਬ- ਕੀਤਾ ਜਾ ਰਿਹਾ ਹੈ ਤੇ ਮਾਤਾ ਨੂੰ ਮੰਨ ਕੇ ਉਹਦੇ ਉਹਦੇ ਮੁਤਾਬਕ ਜਿਹੜਾ ਉਹਦੀ ਇੱਛਾ ਦੇ ਮੁਤਾਬਕ ਜਿਹੜਾ ਹੈ ਪੂਜਾ ਕਰਦੇ ਹਾਂ।
ਜੀ।
ਤੇ ਉਹਨੂੰ ਜਿਹੜਾ ਪ੍ਰਵਾਨ ਹੋਵੇ ਉਸ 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 ਵਿਧੀ ਵਿਧਾਨ ਦੇ ਨਾਲ ਇਹ ਪੂਜਾ ਕਰਦੇ ਹਾਂ।
ਜੀ, ਉਹ ਬਿਲਕੁਲ ਵਿਧੀ ਵਿਧਾਨ ਦੇ ਨਾਲ ਪੂਜਾ ਕਰਦੇ ਨੇ। ਹੋਰ ਵੀ ਭਗਤ ਜਨ ਨੇ। ਭਗਤ ਜੀ, ਕੀ ਨਾਮ ਤੁਹਾਡਾ?
ਪ੍ਰਦੀਪ ਗੋਇਲ।
ਅ, ਗੋਇਲ ਸਾਹਿਬ, ਅ, ਕਿਸ ਤਰ੍ਹਾਂ ਦਾ ਕੰਜਕ ਪੂਜਨ ਅੱਜ ਵਿਧੀ ਵਿਧਾਨ ਨਾਲ ਅ, ਚੱਲ ਰਿਹਾ ਹੈਗਾ, ਅ, ਮਤਲਬ ਕਿ ਜਿਹੜੇ ਚੇਤਰ ਦੇ ਨਵਰਾਤਰੇ ਅੱਜ ਅਸ਼ਟਮੀ ਹੈਗੀ ਹੈ?
ਜੈ ਮਾਤਾ ਦੀ ਪਹਿਲਾਂ ਸਾਰੇ ਭਗਤਾਂ ਨੂੰ। ਅੱਜ ਚੈਤਰ ਦੇ ਨਵਰਾਤਰੇ ਹੈ ਤੇ ਅੱਜ ਅਸ਼ਟਮੀ ਹੈ, ਬਹੁਤ ਹੀ ਪਾਵਨ ਮੌਕਾ ਹੈ, ਬਹੁਤ ਹੀ ਪਾਵਨ ਦਿਨ ਹੈ ਅੱਜ। ਤੇ ਅੱਜ ਦੇ ਦਿਨ ਅਸੀਂ ਮਾਂ ਸਵਰੂਪ ਸਾਡੀ ਦੇਵੀਆਂ, ਸਾਡੀ ਕੰਜਕਾਂ ਦੀ ਪੂਜਾ ਕਰਦੇ ਹਾਂ ਤੇ ਅਸੀਂ ਕਹਿੰਦੇ ਹਾਂ ਵੀ ਮਾਤਾ ਦਾ ਆਸ਼ੀਰਵਾਦ ਸਾਡੇ ਸਭ ਦੇ ਪਰਿਵਾਰ ਤੇ ਬਣਿਆ ਰਹੇ, ਸਾਡੇ ਦੇਸ਼ ਤੇ ਬਣਿਆ ਰਹੇ ਤੇ ਅਮਨ ਸੁਖ ਸ਼ਾਂਤੀ ਸਾਡੇ ਦੇਸ਼ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ ਕਾਇਮ ਰਹੇ।
ਸੋ ਬਿਲਕੁਲ ਅ, ਕਹਿੰਦੇ ਹੈਗੇ ਆ, ਬਹੁਤ ਵੱਡੀ ਗੱਲ ਕਰੀ ਹੈਗੀ ਗੋਇਲ ਸਾਹਿਬ ਨੇ ਕਿ ਜਿਹੜੇ ਹੈਗਾ ਅੱਸੂ ਦੇ ਸੌਰੀ ਚੇਤਰ ਦੇ ਨਵਰਾਤਰੇ ਨੇ, ਸੋ ਅੱਜ ਅਸ਼ਟਮੀ ਦਾ ਮਹਾਪਰਵ ਹੈਗਾ। ਸੋ ਇਸ ਦਿਨ ਜਿਹੜੇ ਹੈਗਾ ਅ, ਪੂਰੇ ਸੰਸਾਰ ਦੀ ਮਾ- ਅ, ਅ, ਕਾਮਨਾ ਕਰਦੇ ਹਾਂ ਕਿ ਪੂਰਾ ਜਿਹੜਾ ਦੇਸ਼ ਹੈਗਾ ਉਹ ਤਰੱਕੀ ਵੱਲ ਜਾਵੇ, ਸੋ ਸੁੱਖ ਸ਼ਾਂਤੀ ਹੋਵੇ, ਸਾਰੇ ਪਰਿਵਾਰ ਹੱਸਦੇ ਵਸਦੇ ਰਹਿਣ। ਇਸੇ ਤਰ੍ਹਾਂ ਮਾਤਾ ਰਾਣੀ ਦਾ ਗੁਣਗਾਨ ਕਰਕੇ ਇਹ ਪਾਵਨ ਪਵਿੱਤਰ ਦਿਹਾੜਾ ਜਿਹੜਾ ਹੈਗਾ ਉਹ ਮਨਾਉਂਦੇ ਰਹੀਏ ਅਤੇ ਕੰਜਕ ਪੂਜਨ ਕਰਦੇ ਰਹੀਏ ਅਤੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ। ਹੋਰ ਵੀ ਅਪਡੇਟ ਲਈ ਬਣੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ।